ਕਿਸੇ ਵੀ ਬੂਟੇ ਦਾ ਜਿਹੜਾ ਕਹਿ ਲਈਏ ਆਪਾਂ ਕਿ ਇੱਕ ਇੱਕ ਨਵਾਂ ਨਿਕਲਦਾ ਪੱਤਾ ਤੁਹਾਡੇ ਲਈ ਖੁਸ਼ੀ ਲੈ ਕੇ ਆਉਂਦਾ ਗਾ। ਇਹ ਗੱਲ ਜਿਹੜੇ ਗਾਰਡਨਿੰਗ ਦੇ ਸ਼ੌਕੀਨ ਆਗੇ ਜਾਂ ਫਲਦਾਰ ਪੌਦੇ ਲਾਉਣ ਦੇ ਸ਼ੌਕੀਨ ਆ, ਉਹ ਮੇਰੇ ਨਾਲੋਂ ਬਿਹਤਰ ਜਾਣਦੇ ਹੋਣਗੇ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਚੀਕੂ ਦਾ ਬੂਟਾ ਜੀ, ਇਹਨੂੰ ਲਗਭਗ ਆਪਾਂ ਨੂੰ ਲਾਏ ਨੂੰ ਇੱਕ ਸਾਲ ਹੋ ਚੁੱਕਿਆ। ਕਾਫੀ ਘੱਟ ਗਰੋਥ ਸੀਗੀ, ਇਸ ਸਾਲ ਜਿਹੜੀ ਗਰੋਥ ਥੋੜ੍ਹੀ ਜਿਹੀ ਤੇਜ਼ੀ ਦੇ ਵਿੱਚ ਆਈ ਹੈ। ਅਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਈਏ ਕਿ ਜਿਵੇਂ ਜੜ੍ਹਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਰਹਿੰਦ ਖੂੰਹਦ ਸਿੱਟ ਕੇ ਰੱਖਦੇ ਹਾਂ, ਉਹਦੇ ਨਾਲ ਮਿੱਟੀ ਦੇ ਵਿੱਚ ਜਿਹੜੀ ਔਰਗੈਨਿਕ ਮੈਟਰ ਦੀ ਮਾਤਰਾ ਵੱਧਦੀ ਰਹਿੰਦੀ ਹੈਗੀ। ਔਰਗੈਨਿਕ ਮੈਟਰ ਦੀ ਮਾਤਰਾ ਵਧਣ ਦੇ ਨਾਲ ਜੜ੍ਹਾਂ ਦੇ ਤੱਕ ਇਹ ਜਿਹੜਾ ਗਲ ਸੜ ਕੇ ਪਹੁੰਚਦਾ ਗਾ ਅਤੇ ਉਹਦੇ ਨਾਲ ਬੂਟੇ ਦੀ ਸਿਹਤ ਦੇ ਉੱਪਰ ਬਹੁਤ ਚੰਗਾ ਅਸਰ ਜਿਹੜਾ ਪੈਂਦਾ ਗਾ। ਇਹ ਲੰਮੇ ਸਮੇਂ ਲਈ ਜੇ ਤੁਸੀਂ ਇਸ ਤਰ੍ਹਾਂ ਦੀ ਨੈਚੁਰਲ ਖੇਤੀ ਕਰਨੀ ਚਾਹੁੰਦੇ ਹੋ, ਕੁਦਰਤੀ ਖੇਤੀ ਕਰਨੀ ਚਾਹੁੰਦੇ ਹੋਗੇ, ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੱਲ ਜਿਹੜਾ ਤੁਹਾਨੂੰ ਖਾਸ ਧਿਆਨ ਦੇਣਾ ਪੈਂਦਾ ਜੀ। ਧੰਨਵਾਦ।